ਬਿਲਜੀ ਨਾਮ ਤੁਹਾਡਾ ਮੇਰਾ ਨਾਮ ਰਣਜੀਤ ਸਿੰਘ ਹੈ ਤੇ ਮੈਂ ਕੇਬੀਸੀ ਦੇ ਸੀਜ਼ਨ 17 ਦੇ ਵਿੱਚ 95 ਐਪੀਸੋਡ ਦੇ 95 ਐਪੀਸੋਡ ਸੀ ਮੇਰਾ ਤੇ ਉਸ ਐਪੀਸੋਡ ਦੇ ਵਿੱਚ ਮੈਂ ਸ਼੍ਰੀ ਅਮਤਾਬ ਚੰਦ ਜੀ ਦੇ ਨਾਲ ਉਹਨਾਂ ਦੀ ਸ਼ਗਿਰਦੀ ਦੇ ਵਿੱਚ ਕਹਾਂਗਾ ਕਿ ਮੈਂ ਕੇਬੀਸੀ ਦੇ ਵਿੱਚ ਪਰਫਾਰਮ ਕਰਕੇ ਆਇਆ ਹਾਂ ਜੀ ਤੇ ਉਸ ਕੇਬੀਸੀ ਦੇ ਐਪੀਸੋਡ ਦੇ ਵਿੱਚ ਮੈਂ ਠੀਕ 14 ਸਵਾਲਾਂ ਦਾ ਜਵਾਬ ਦਿੰਦੇ ਹੋਏ ਫਿਰ 25 ਲੱਖ ਰੁਪਏ ਜਿੱਤੇ ਨੇ ਜੀ ਤੇ ਉਹ ਦੇ ਲਈ ਮੈਂ ਕੇਬੀਸੀ ਦੀ ਟੀਮ ਤੇ ਸੋਨੀ ਦੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਕਿੰਨੇ ਟਾਈਮ ਤੋਂ ਟਰਾਈ ਕਰ ਰਹੇ ਸੀਗੇ ਜੇ ਗੱਲ ਕੀਤੀ ਜਾਵੇ ਵੈਸੇ ਕੀ ਕੰਮ ਕਰਦੇ ਮੈਂ ਲੋਕੋ ਪਾਇਲਟ ਹਾਂ ਜੀ ਤੇ ਮੈਂ ਤੁਹਾਨੂੰ ਮਾਣ ਨਾਲ ਦੱਸਣਾ ਚਾਹਾਂਗਾ ਕਿ ਮੈਂ ਬੰਦੇ ਭਾਰਤ ਟ੍ਰੇਨ ਦੇ ਵਿੱਚ ਬਤੌਰ ਲੋਕੋ ਪਾਇਲਟ ਪਹਿਲੇ ਦਿਨ ਉਸ ਟ੍ਰੇਨ ਨੂੰ ਜਿਹੜਾ ਹੈ ਰਨ ਕੀਤਾ ਹੈ ਜਿਸ ਨੂੰ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਗ੍ਰੀਨ ਫਲੈਗ ਦਿਖਾ ਕੇ ਇਨੋਗਰੇਟ ਕੀਤਾ ਸੀ ਜੀ ਤੇ ਮੈਂ ਵੀ ਉਸ ਦੇ ਵਿੱਚ ਇੱਕ ਛੋਟਾ ਜਿਹਾ ਪਾਰਟ ਸੀ ਕਿ ਮੈਂ ਉਸ ਟ੍ਰੇਨ ਨੂੰ ਡਰਾਈਵ ਕਰਨ ਦੇ ਲਈ ਪਹਿਲੀ ਵਾਰੀ ਮੈਂ ਡਰਾਈਵ ਕਰਨ ਦੇ ਲਈ ਡਿਊਟੀ ਕੀਤੀ ਸੀ ਜੀ ਅੱਛਾ ਚਲੋ 25 ਲੱਖ ਦਾ ਸਵਾਲ ਪੁੱਛਿਆ ਗਈ ਸੀ ਕਿਹੜਾ ਸਵਾਲ ਸੀਗਾ ਉਹ ਤੇ ਅੱਗੇ ਕਿਉਂ ਨਹੀਂ ਕੋਸ਼ਿਸ਼ ਕੀਤੀ ਹੋਰ ਤੁਸੀਂ 25 ਲੱਖ ਦਾ ਸਵਾਲ ਜਿਹੜਾ ਹੈ ਕਾਫੀ ਟਫ ਸੀ ਜਿਹਦੇ ਵਿੱਚ ਜੋ ਹੈ ਅਸੀਂ ਮਿਲ ਜੁਲ ਕੇ ਮੈਂ ਤੇ ਮੇਰੀ ਧਰਮਸਪਤਨੀ ਨੇ ਦੋਨਾਂ ਨੇ ਉਸ ਦਾ ਆਨਸਰ ਦਿੱਤਾ ਜੋ ਕਿ ਸਾਨੂੰ ਨਹੀਂ ਆਉਂਦਾ ਸੀ ਤੇ ਉਹ ਆਨਸਰ ਜੋ ਹੈ ਸ਼੍ਰੀ ਅਮਦਾਵਚਨ ਜੀ ਨੇ ਕਿਹਾ ਕਿ ਠੀਕ ਹੈ ਜੋ ਕਿ ਵਰਡ ਦੇ ਨੰਬਰ 1 ਫੁੱਟਬਾਲ ਜੋ ਹਨ ਪਲੇਅਰ ਫਾਰਮੂਲਾ 1 ਰੇਸਰ ਦੇ ਮਾਈਕਲ ਸ਼ੁਮਾਂਕਰ ਜੀ ਦੇ ਪ੍ਰਿਕਸ਼ ਦੇ ਬਾਰੇ ਸੀਗਾ ਕਿ ਉਹਨਾਂ ਨੂੰ ਕਿੰਨੇ ਟ੍ਰੇਨਡ ਕੀਤਾ ਹੈ ਤੇ ਉਹ ਪੰਜਾਬ ਦੇ ਜਨਮੇ ਹੋਏ ਬਲਬੀਰ ਸਿੰਘ ਜੀ ਸੀ ਪਰ ਮੈਨੂੰ ਇਹ ਨਹੀਂ ਪਤਾ ਸੀ ਤੇ ਪਰ ਫਿਰ ਵੀ ਮੈਂ ਉਹ ਸਵਾਲ ਦਾ ਕੁਝ ਅੰਦਾਜ਼ਾ ਲਗਾ ਕੇ ਕੁਝ ਗਣਤ ਲਗਾ ਕੇ ਅਨਮਾਨ ਲਗਾ ਕੇ ਮੈਂ ਉਸ ਦਾ ਜਵਾਬ ਦਿੱਤਾ ਜੋ ਕਿ ਠੀਕ ਹੋ ਗਿਆ ਉਪਰੰਤ 50 ਲੱਖ ਦਾ ਕੁਐਸਚਨ ਸੀ ਜਿਹੜਾ ਕਿ ਅਮਰੀਕਨ ਪ੍ਰੈਜ਼ੀਡੈਂਟ ਦੇ ਬਾਰੇ ਸੀ ਕਿ ਉਹਨਾਂ ਦੀ ਅਸੈਸੀਨੇਸ਼ਨ ਉਹਨਾਂ ਦੇ ਅਟੈਂਪਟ ਹੋਈ ਸੀ ਤੇ ਉਹਨੇ ਉਦੋਂ ਆਪਣੀ ਜ਼ਖਮੀ ਹੋਣ ਤੋਂ ਬਾਅਦ ਆਪਣੀ ਘਰ ਵਾਲੀ ਨੂੰ ਜਾ ਕੇ ਮਿਸਿਸ ਨੂੰ ਜਾ ਕੇ ਨੈਂਸੀ ਰੀਗਨ ਨੂੰ ਜਾ ਕੇ ਕਿਹਾ ਸੀ ਕਿ ਜੇ ਮੈਂ ਝੁੱਕ ਜਾਂਦਾ ਤੇ ਮੈਂ ਮੇਰੇ ਕੋਲ ਹੀ ਨਹੀਂ ਸੀ ਲੱਗਣੀ ਹਾਈ ਫੋਰਗੇਟ ਟੂ ਡੱਗ ਕਿਹਾ ਸੀ ਉਹਨਾਂ ਨੇ ਮੈਂ ਭੁੱਲ ਗਿਆ ਝੁਕਣਾ ਭੁੱਲ ਗਿਆ ਇਹੋ ਕੁਐਸਚਨ ਦਾ ਆਨਸਰ ਮੈਨੂੰ ਨਹੀਂ ਸੀ ਆਉਂਦਾ ਮੈਨੂੰ ਅਸੈਸੀਨੇਸ਼ਨ ਅਟੈਂਪਟਸ ਦੇ ਬਾਰੇ ਪਤਾ ਸੀ ਪਰ ਇਸ ਤਰ੍ਹਾਂ ਦੀ ਬਚਣ ਵਾਲੀ ਅਟੈਂਪਟ ਬਾਰੇ ਮੈਨੂੰ ਨਹੀਂ ਪਤਾ ਸੀ ਤੇ ਮੈਂ ਉਸ ਸਵਾਲ ਦਾ ਜਵਾਬ ਨਾ ਦੇ ਕੇ ਉਥੋਂ ਗੇਮ ਛੱਡਣਾ ਹੀ ਬਿਹਤਰ ਸਮਝਿਆ ਜੀ ਇਹ ਜਿਹੜਾ ਕੇਬੀਸੀ ਕੋਣ ਬਣਿਆ ਗਰੋੜਪਤੀ ਗਿਆਨ ਦੀ ਗੰਗਾ ਹੈ ਹਰ ਕੋਈ ਜਾਣਦਾ ਹੈਗਾ ਉੱਥੇ ਸਵਾਲ ਕਰਦਾ ਹੈਗਾ ਇਹ ਨਾਮ ਵੱਡੇ ਵੱਡੇ ਜਿੱਤਦਾ ਆਮ ਤੌਰ ਤੇ ਪੰਜਾਬ ਦੀ ਗੱਲ ਕੀਤੀ ਜਾਵੇ ਗੁਰੂ ਦੀ ਧਰਤੀ ਆਪਣੀ ਕੀ ਮੈਸੇਜ ਦੇਣਾ ਚਾਣ ਨੂੰ ਇਸ ਤਰ੍ਹਾਂ ਦੇ ਐਪੀਸੋਡ ਹੋਣੇ ਚਾਹੀਦੇ ਨੇ ਸ਼ਹੀਦੀ ਦਿਨ ਚੱਲ ਰਹੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੇ ਜੋ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਵਾਰ ਕੇ ਸਾਡੇ ਦੇਸ਼ ਦਾ ਜਿਹੜਾ ਹੈ ਉਹ ਬਚਾਉਣ ਦੀ ਕੋਸ਼ਿਸ਼ ਕੀਤੀ ਦੇਸ਼ ਨੂੰ ਤੇ ਉਹ ਸਕਸੈਸਫੁਲ ਵੀ ਹੋਏ ਅੱਜ ਅਸੀਂ ਜੇ ਇਸ ਧਰਤੀ ਦੇ ਉੱਤੇ ਜੀ ਰਹੇ ਆ ਗੁਰੂ ਦੀ ਜਿਹੜੇ ਹੈ ਇੰਨੀ ਹੀ ਆਪਾਂ ਆਨੰਦ ਮਾਨ ਰਹੇ ਆ ਜੀਵਨ ਦਾ ਤੇ ਉਹ ਗੁਰੂਆਂ ਦੀ ਦਿੱਤੀ ਹੋਈ ਕੁਰਬਾਨੀ ਹੀ ਹੈ ਜਿਸ ਕਰਕੇ ਆਪਾਂ ਆਨੰਦ ਮਾਣ ਰਹੇ ਹਾਂ ਬਾਕੀ ਰਹੀ ਗੱਲ ਕੁਝ ਕੰਪੀਟੀਸ਼ਨਾਂ ਬਾਰੇ ਪੰਜਾਬ ਵਿੱਚ ਹੋਣੇ ਚਾਹੀਦੇ ਨੇ ਜੀ ਪੀਬੀਸੀ ਵਰਗੇ ਕਈ ਕੁਝ ਕੰਪੀਟੀਸ਼ਨ ਪੰਜਾਬ ਦੇ ਜਿਹੜੇ ਆਰਗੇਨਾਈਜ਼ਰ ਨੇ ਚੰਗੀਆਂ ਸੰਸਥਾਵਾਂ ਨੇ ਇਵਨ ਕੇ ਮੈਂ ਸਰਕਾਰ ਮੂਰੇ ਵੀ ਬੇਨਤੀ ਕਰੂੰਗਾ ਕਿ ਇਸ ਤਰ੍ਹਾਂ ਦੇ ਕੁਝ ਕੰਪੀਟੀਸ਼ਨ ਚਲਾਏ ਜਾਣ ਤਾਂ ਕਿ ਸਾਡੇ ਬੱਚਿਆਂ ਦਾ ਗਿਆਨ ਦੇ ਵਿੱਚ ਵਿਰਧੀ ਹੋਵੇ ਤੇ ਉਹਨਾਂ ਨੂੰ ਹੌਸਲਾ ਆਵੇ ਕਿ ਉਹ ਅੱਛੇ ਅੱਛੇ ਕੁਝ ਕੰਪੀਟੀਸ਼ਨ ਲੜ ਕੇ ਅਤੇ ਚੰਗੀਆਂ ਪੋਸਟਾਂ ਦੇ ਉੱਤੇ ਉੱਤੇ ਬੈਠ ਕੇ ਜੋ ਹੈ ਆਪਣਾ ਜੀਵਨ ਵੀ ਵਧੀਆ ਚਲਾ ਸਕਣ ਤੇ ਸਰਕਾਰ ਦੀ ਤੇ ਸਮਾਜ ਦੀ ਸੇਵਾ ਵੀ ਕਰ ਸਕਣ